30 ਤੋਂ 50 ਸਾਲ ਦੀ ਉਮਰ ਦੇ ਵਿੱਚ ਬਹੁਤ ਸਾਰੇ ਲੋਕ ਆਹ ਦੋ ਕੰਮ ਜ਼ਰੂਰ ਕਰਦੇ ਨੇ, ਫਿਰ ਉਹ ਖੁਸ਼ ਵੀ ਹੁੰਦੇ ਤੇ ਪਛਤਾਉਂਦੇ ਵੀ ਨੇ। ਪਛਤਾਉਂਦੇ ਵੀ ਇੰਨਾ ਕਿ ਉਹ ਜੀ ਕਰਦਾ ਉਹਨਾਂ ਦਾ ਕਿ ਉਹ ਬਾਗੀ ਹੋ ਜਾਣ ਆਪਣੇ ਆਪ ਤੋਂ। ਤੇ ਜਦੋਂ ਸ਼ੁਰੂ 'ਚ ਹੁੰਦੇ 30 ਸਾਲ 'ਚ, ਤਾਂ ਉਹ ਇੰਨੇ ਖੁਸ਼ ਹੁੰਦੇ ਆ ਕਿ ਉਹ ਆਪਣੀ ਜ਼ਿੰਦਗੀ ਦੇ ਲਗਭਗ 20 ਸਾਲ ਪੂਰੀ ਤਰ੍ਹਾਂ ਕਈ ਤਾਂ ਬਰਬਾਦ ਹੀ ਕਰ ਦਿੰਦੇ ਨੇ ਤੇ ਕਈ ਜਿਹੜੇ ਨੇ ਸੂਝਵਾਨ ਤੁਹਾਡੇ ਵਰਗੇ ਸੱਜਣ, ਉਹ ਜ਼ਿੰਦਗੀ ਨੂੰ ਬਚਾ ਵੀ ਲੈਂਦੇ ਨੇ। ਉਹ ਕਿਹੜੇ ਦੋ ਕੰਮ ਆ ਜਿਹੜੇ ਆਮ ਤੌਰ ਤੇ ਸਾਰੇ ਹੀ ਬਹੁ ਗਿਣਤੀ ਲੋਕ ਕਰਦੇ ਹੀ ਕਰਦੇ ਨੇ? ਤੁਸੀਂ ਵੇਖਿਆ ਹੋਣਾ ਕਿ ਜਦੋਂ ਕੋਈ ਮਨੁੱਖ 25-30 ਸਾਲਾਂ ਦਾ ਹੁੰਦਾ, ਉਹਦੀ ਸ਼ਾਦੀ ਹੋ ਜਾਂਦੀ, ਸ਼ਾਦੀ ਤੋਂ ਬਾਅਦ ਉਹਦੇ ਰੱਬ ਸੋਹਣਾ ਉਹਨੂੰ ਬੱਚੇ ਵੀ ਦੇ ਦਿੰਦਾ। ਫਿਰ ਬਹੁਤ ਸਾਰੇ ਲੋਕ, ਚਾਹੇ ਔਰਤ ਹੋਵੇ ਚਾਹੇ ਮਰਦ ਹੋਵੇ, ਉਹ ਹਮੇਸ਼ਾ ਇੰਨੀ ਕਮਾਈ ਕਰਦੇ ਨੇ, ਦਿਨ ਰਾਤ ਕਮਾਈ ਕਰਦੇ ਨੇ ਤੇ ਉਹ ਕਹਿੰਦੇ ਆ ਕਿ ਅਸੀਂ ਆਪਣੇ ਬੱਚਿਆਂ ਲਈ ਕਮਾਈ ਕਰ ਰਹੇ, ਅਸੀਂ ਬੱਚਿਆਂ ਦਾ ਭਵਿੱਖ ਬਣਾਉਣ ਲਈ ਕਮਾਈ ਕਰਦੇ ਹਾਂ। ਪਹਿਲਾ ਸਟੈਪ ਉਹਨਾਂ ਦਾ ਇਹ ਹੁੰਦਾ। ਤੇ ਉਹ ਕੀ ਕਰਦੇ ਨੇ ਕਿ ਨਾ ਤਾਂ ਆਪ ਚੰਗਾ ਖਾਂਦੇ ਨੇ, ਨਾ ਆਪ ਘੁੰਮਣ ਫਿਰਨ ਜਾਂਦੇ ਨੇ, ਨਾ ਉਹ ਜ਼ਿੰਦਗੀ ਦਾ ਆਨੰਦ ਮਾਣਦੇ ਨੇ। ਕਹਿਣ ਤੋਂ ਭਾਵ ਉਹ ਜਿੰਨਾ ਪੈਸਾ ਕਮਾਉਂਦੇ ਨੇ, ਸਵੇਰ ਤੋਂ ਸ਼ਾਮਾਂ ਤੱਕ ਇੱਕ ਮਸ਼ੀਨ ਦੇ ਵਾਂਗੂ। ਕਈ ਲੋਕ ਘਰ ਬਣਾਉਂਦੇ ਨੇ, ਦੁਕਾਨਾਂ ਬਣਾਉਂਦੇ ਨੇ ਜਾਂ ਪ੍ਰਾਪਰਟੀ ਖਰੀਦਦੇ ਨੇ ਜਾਂ ਕਈ ਹੋਰ ਕਈ ਕੰਮ ਕਰਦੇ ਨੇ, ਤਾਂ ਉਹ ਫਿਰ ਬਹੁਤ ਕਰਨਗੇ ਬੱਚਿਆਂ ਲਈ ਕਿ ਅਸੀਂ ਬੱਚਿਆਂ ਲਈ ਬਣਾ ਤਾ, ਅਸੀਂ ਆਪਣੇ ਆਹ ਕਰ ਦਿੱਤਾ, ਜੇ ਕਰ ਦਿੱਤਾ। ਸਹਿਜੇ ਸਹਿਜੇ ਸਮਾਂ ਗੁਜ਼ਰਦਾ ਜਾਂਦਾ, ਬੱਚੇ ਵੱਡੇ ਹੋ ਜਾਂਦੇ ਨੇ। ਬੱਚੇ ਜਦੋਂ 20 ਕੁ ਸਾਲਾਂ ਦੇ ਹੋ ਜਾਂਦੇ ਨੇ, ਕਈ ਬੱਚੇ ਤਾਂ ਚੰਗੇ ਨਿਕਲਦੇ ਨੇ ਕਿ ਸਾਡੇ ਮਾਂ-ਬਾਪ ਨੇ ਸਾਨੂੰ ਇੱਕ ਚੰਗੀ ਜ਼ਿੰਦਗੀ ਬਖਸ਼ੀ, ਸਾਡੇ ਮਾਂ-ਬਾਪ ਨੇ ਸਾਨੂੰ ਚੰਗੀ ਐਜੂਕੇਸ਼ਨ ਦਿੱਤੀ, ਸਾਡੇ ਮਾਂ-ਬਾਪ ਨੇ ਸਾਨੂੰ ਚੰਗੇ ਕੱਪੜੇ ਦਿੱਤੇ, ਸਾਡੇ ਮਾਂ-ਬਾਪ ਨੇ ਸਾਨੂੰ ਹਰ ਸਹੂਲਤ ਦਿੱਤੀ। ਕਈ ਬੱਚੇ ਤਾਂ ਇੱਦਾਂ ਦੇ ਹੁੰਦੇ ਨੇ, ਉਹ ਆਪਣੇ ਮਾਪਿਆਂ ਦਾ ਸਤਿਕਾਰ ਕਰਦੇ ਨੇ। ਤੇ ਕਈ ਬੱਚੇ ਕਹਿਣਗੇ, "ਤੁਸੀਂ ਕੀਤਾ ਹੀ ਕੀ? ਇਹ ਤੁਹਾਡਾ ਫਰਜ਼ ਬਣਦਾ ਸੀ।" ਗਾੜੀਓਂ ਜ਼ਬਾਨ ਚਲਾਉਣਗੇ ਜਾਂ ਕਈ ਤਰ੍ਹਾਂ ਦੇ ਕਿੰਤੂ ਪਰੰਤੂ ਕਰਨਗੇ, "ਤੁਹਾਡੇ ਨਾਲੋਂ ਤਾਂ ਦੂਜੇ ਲੋਕ ਚੰਗੇ ਨੇ, ਤੁਸੀਂ ਸਾਨੂੰ ਕਿ ਸਾਡੀ ਤਾਂ ਜ਼ਿੰਦਗੀ ਖਰਾਬ ਕਰ ਦਿੱਤੀ।" ਐਵੇਂ ਦੇ ਵੀ ਸਵਾਲ ਕਰਨਗੇ। ਜਦੋਂ ਐਵੇਂ ਦੇ ਸਵਾਲ ਹੁੰਦੇ ਨੇ, ਫਿਰ ਜਿਹੜੇ ਲੋਕਾਂ ਨੇ ਕਮਾਈ ਕੀਤੀ ਹੁੰਦੀ ਆ, ਇੱਥੋਂ ਉਹਨਾਂ ਦਾ ਦੂਜਾ ਕੰਮ ਸ਼ੁਰੂ ਹੁੰਦਾ। ਫਿਰ ਉਹ ਪਛਤਾਉਂਦੇ ਨੇ, ਉਹਨਾਂ ਨੂੰ ਈਰਖਾ ਹੋ ਜਾਂਦੀ, ਉਹਨਾਂ ਨੂੰ ਗੁੱਸਾ ਚੜ੍ਹਦਾ ਕਿ ਸਾਡੀ ਔਲਾਦ ਨੂੰ ਕਦਰ ਹੀ ਕੋਈ ਨਹੀਂ, ਅਸੀਂ ਆਪਣੀ ਜ਼ਿੰਦਗੀ ਦੇ 20 ਸਾਲ ਖੂਹ 'ਚ ਪਾ ਤੇ ਇਹਨਾਂ ਲਈ। ਜਿਹੜੀ ਜ਼ਿੰਦਗੀ ਅਸੀਂ ਖਾਣਾ ਪੀਣਾ ਘੁੰਮਣਾ ਸੀ, ਜਿਹੜੀ ਜ਼ਿੰਦਗੀ ਅਸੀਂ ਆਪਣੀ ਜ਼ਿੰਦਗੀ ਨੂੰ ਜਿਊਣਾ ਸੀ, ਅਸੀਂ ਉਹ ਤਾਂ ਸਾਰੀ ਕਮਾਈ ਕਰਦਿਆਂ ਗੁਜ਼ਾਰ ਦਿੱਤੀ। ਹੁਣ ਨਾ ਤਾਂ ਜ਼ਿੰਦਗੀ ਵਾਪਸ ਮਿਲਣੀ ਹੈ ਤੇ ਨਾ ਹੀ ਕੁਝ ਹੋ ਸਕਦਾ, ਨਾ ਹੀ ਬੱਚੇ ਆਖੇ ਲੱਗਦੇ ਨੇ। ਜਿਨ੍ਹਾਂ ਲੋਕਾਂ ਦੀ ਇਹ ਦੋ ਚੀਜ਼ਾਂ ਜ਼ਿੰਦਗੀ 'ਚ ਵਾਪਰਦੀਆਂ ਨੇ ਨਾ, ਉਹਨਾਂ ਨੂੰ ਚਾਹੀਦਾ ਖਾਸ ਕਰਕੇ ਕਿ ਜਦੋਂ ਬੱਚੇ 30 ਸਾਲ ਦੀ ਉਮਰ ਤੋਂ ਬਾਅਦ ਕਮਾਈ ਵੀ ਕਰੋ, ਜਿੰਨੀ ਕਰਨੀ ਚਾਹੀਦੀ ਹੈ, ਜਿੰਨੀ ਤੁਸੀਂ ਕਰ ਸਕਦੇ ਹੋ ਜਾਇਜ਼, ਆਪਣੇ ਬੱਚਿਆਂ ਦੇ ਚੰਗੇ ਭਵਿੱਖ ਬਣਾਉਣ ਲਈ, ਪਰ ਨਾਲ ਦੀ ਨਾਲ ਚੰਗੀ ਜ਼ਿੰਦਗੀ ਜੀ ਲਓ, ਚੰਗਾ ਆਪਣੇ ਰਿਸ਼ਤੇਦਾਰਾਂ ਨਾਲ ਵਿਚਰੋ, ਭੈਣ ਭਰਾਵਾਂ ਨਾਲ ਵਿਚਰੋ, ਘੁੰਮਣ ਫਿਰਨ ਜਾਓ, ਖਾਓ ਪੀਓ। ਕੁਦਰਤ ਨੇ ਸਾਨੂੰ ਇੱਥੇ ਭੇਜਿਆ ਆ, ਇੱਥੇ ਅਸੀਂ ਕਬਜ਼ਾ ਕਰਕੇ ਨਹੀਂ ਬੈਠੇ ਰਹਿਣਾ। ਸਾਡੇ ਤੋਂ ਪਹਿਲਾਂ ਵੀ ਬੜੇ ਲੋਕ ਆਏ, ਉਹ ਵੀ ਚਲ ਗਏ ਤੇ ਜਾਣਾ ਅਸੀਂ ਵੀ ਆ। ਜੇ ਸਾਨੂੰ ਇਹ ਗੱਲ ਦੀ ਸਮਝ ਲੱਗ ਜੂਗੀ ਤਾਂ ਫਿਰ ਕੀ ਹੋਏਗਾ? ਅਸੀਂ ਆਪਣੀ ਜ਼ਿੰਦਗੀ ਨੂੰ, ਆਪਣੇ ਲਾਈਫ ਪਾਰਟਨਰ ਨੂੰ ਇੱਕ ਚੰਗਾ ਸਮਾਂ ਦੇ ਸਕਾਂਗੇ ਔਰ ਕੋਈ ਚੰਗਾ ਸਮਾਂ ਲੈ ਸਕਾਂਗੇ। ਅਸੀਂ ਜ਼ਿੰਦਗੀ ਨੂੰ ਬਿਹਤਰ ਜੀ ਸਕਾਂਗੇ, ਸਿਹਤਮੰਦ ਰਵਾਂਗੇ, ਬਿਮਾਰੀਆਂ ਤੋਂ ਬਚੇ ਰਵਾਂਗੇ, ਪੂਰੀ ਨੀਂਦ ਲਵਾਂਗੇ, ਜ਼ਿੰਦਗੀ 'ਚ ਅਸੀਂ ਸੁੱਖ ਲਵਾਂਗੇ। ਤੇ ਜੇ ਅਸੀਂ ਨਹੀਂ ਕਰਾਂਗੇ, ਫਿਰ ਅਸੀਂ ਕਰੀ ਗਏ, ਕਰੀ ਗਏ। ਫਿਰ ਬਹੁਤ ਸਾਰੇ ਮੇਰੇ ਕੋਲੋਂ ਇਹੋ ਜਿਹੇ ਭੈਣ ਭਰਾ ਆਏ ਜਿਨ੍ਹਾਂ ਨੇ ਕਿਹਾ ਕਿ ਇਹ ਹੁਣ ਸਾਡਾ ਜੀਣ ਨੂੰ ਜੀ ਨਹੀਂ ਕਰਦਾ, ਅਸੀਂ ਆਪਣੀ ਜ਼ਿੰਦਗੀ ਦੇ ਬਹੁਤ ਸਾਰੇ ਸਾਲ ਆਪਣੇ ਬੱਚਿਆਂ ਦੇ ਚੰਗੇ ਭਵਿੱਖ ਬਣਾਉਣ ਲਈ ਲਾ ਦਿੱਤੇ, ਲੇਕਿਨ ਬੱਚਿਆਂ ਨੇ ਸਾਡੀ ਕਦਰ ਹੀ ਨਹੀਂ ਕੀਤੀ, ਬੱਚਿਆਂ ਨੇ ਸਾਡਾ ਮਤਲਬ ਮਾਣ ਹੀ ਨਹੀਂ ਕੀਤਾ। ਫਿਰ ਇਹੋ ਜਿਹੇ ਮਾਂ-ਬਾਪ ਨੂੰ ਬਹੁਤ ਦੁੱਖ ਹੁੰਦਾ। ਉਹ ਫਿਰ ਆਪਣੀ ਸਾਰੀ ਪ੍ਰਾਪਰਟੀ ਕਈ ਵਾਰਾਂ ਬੱਚਿਆਂ ਤੋਂ ਖੋਹਣ ਦੀ ਕੋਸ਼ਿਸ਼ ਕਰਦੇ ਨੇ। ਫਿਰ ਉਹ ਘਰਾਂ 'ਚ ਕਲੇਸ਼ ਹੁੰਦਾ, ਲੜਾਈਆਂ ਹੁੰਦੀਆਂ, ਝਗੜੇ ਹੁੰਦੇ, ਕਿੰਤੂ ਪਰੰਤੂ ਹੁੰਦਾ, ਕੋਈ ਘਰ ਛੱਡ ਕੇ ਚਲ ਜਾਂਦਾ, ਕਈ ਵਾਰਾਂ ਕਈਆਂ ਘਰਾਂ 'ਚ ਤਾਂ ਕਤਲ ਤੱਕ ਦੀ ਨੌਬਤ ਆ ਜਾਂਦੀ ਆ। ਮੈਂ ਆਸ ਕਰਦਾ ਮੇਰੇ ਸੱਜਣ ਜ਼ਰੂਰ ਧਿਆਨ ਦੇਣ ਜ਼ਿੰਦਗੀ 'ਚ ਇਹ ਦੋ ਕੰਮ ਲਈ, ਜਿਨ੍ਹਾਂ ਦੀ ਉਮਰ 30 ਤੋਂ 50 ਸਾਲ ਦੇ ਵਿੱਚ ਆ। ਕਮਾਈ ਵੀ ਕਰੋ, ਜ਼ਿੰਦਗੀ ਵੀ ਜੀਓ। ਇੱਕ ਗੱਲ ਯਾਦ ਰੱਖੋ ਕਿ ਬੱਚਿਆਂ ਲਈ ਚੰਗਾ ਕਰੋ ਜਿੰਨਾ ਕਰ ਸਕਦੇ ਹੋ। ਉਹ ਚੰਗੇ ਨਿਕਲਣ ਨਾ ਨਿਕਲਣ ਇੱਕ ਵੱਖਰਾ ਮੈਟਰ ਆ, ਇਹ ਉਹਨਾਂ ਦੀ ਸੋਚ ਆ। ਲੇਕਿਨ ਜਿਹੜਾ ਮਾਲੀ ਆ ਨਾ, ਉਹਦਾ ਫਰਜ਼ ਬਣਦਾ ਕਿ ਉਹਨਾਂ ਦੀ ਚੰਗੀ ਤਰ੍ਹਾਂ ਪਰਵਰਿਸ਼ ਕਰੇ, ਉਹਨਾਂ ਦੀ ਦੇਖਭਾਲ ਕਰੇ। ਪਰ ਉਹਦਾ ਮਤਲਬ ਇਹ ਨਹੀਂ ਕਿ ਉਹ ਸਾਰੀ ਦਿਹਾੜੀ, ਸਾਰੀ ਜ਼ਿੰਦਗੀ ਉਹਨਾਂ ਤੇ ਲਾ ਦੇਵੇ, ਉਹਨਾਂ ਤੇ ਟਾਈਮ ਲਾਵੇ, ਲੇਕਿਨ ਆਪਣੀ ਵੀ ਜ਼ਿੰਦਗੀ ਜੀਉਣ ਦੀ ਕੋਸ਼ਿਸ਼ ਕਰੇ ਤਾਂ ਬਹੁਤ ਵਧੀਆ ਆ। ਕਿਉਂਕਿ ਮਨੁੱਖ ਨੇ ਜੋ ਰੱਬ ਸੋਹਣੇ ਨੇ, ਕੁਦਰਤ ਨੇ ਸਾਨੂੰ ਧਰਤੀ ਤੇ ਭੇਜਿਆ ਨਾ, ਇਹ ਇੱਕ ਮੈਸੇਜ ਹੀ ਭੇਜਿਆ ਸਾਨੂੰ ਕਿ ਭਈ ਤੁਸੀਂ ਕੀ ਚੰਗਾ ਕਰਕੇ ਆ ਸਕਦੇ ਹੋ। ਤੁਸੀਂ ਮੇਰਾ ਸਾਰਾ ਪਰਿਵਾਰ ਹੋ ਤੇ ਮੇਰੀ ਕੋਸ਼ਿਸ਼ ਹੈ ਕਿ ਮੈਂ ਆਪਣੇ ਪਰਿਵਾਰ ਨਾਲ ਹਰ ਉਸ ਵਿਸ਼ੇ ਦੀ ਗੱਲ ਕਰਾਂ ਜਿਹੜੀ ਜ਼ਿੰਦਗੀ 'ਚ ਉਹਨਾਂ ਦੇ ਵਾਪਰਨੀ ਆ ਜਾਂ ਜਿਹੜੀ ਜ਼ਿੰਦਗੀ 'ਚ ਉਹਨਾਂ ਦੇ ਵਾਪਰ ਰਹੀ ਆ। ਇਸ ਚੈਨਲ ਦੇ ਉੱਪਰ, ਜਿਹਦਾ ਨਾਂ ਆਪਾਂ principal Bachittar Singh Tarsikka ਰੱਖਿਆ, ਜ਼ਿੰਦਗੀ ਦੇ ਹਰ ਪਹਿਲੂ, ਹਰ ਉਮਰ, ਹਰ ਉਹਦੇ ਫੀਲਡ ਦੀ, ਚਾਹੇ ਉਹ ਐਜੂਕੇਸ਼ਨ ਨਾਲ ਹੋਵੇ, ਪੈਸਾ ਕਮਾਉਣ ਨਾਲ ਹੋਵੇ, ਬਿਮਾਰੀਆਂ ਨਾਲ ਹੋਵੇ, ਉਹ ਸੱਭਿਆਚਾਰ ਨਾਲ ਹੋਵੇ, ਘਰੇਲੂ ਲਾਈਫ ਨਾਲ ਹੋਵੇ, ਖਾਣ ਪੀਣ ਨਾਲ ਹੋਵੇ, ਹਰ ਇੱਕ ਵੀਡੀਓ ਜਿਹੜੀ ਆ ਉਹ ਜਿਹੜੀ ਆ ਤੁਸੀਂ ਇਸ ਚੈਨਲ ਤੇ ਵੇਖ ਸਕਦੇ ਹੋ। ਤੁਸੀਂ ਉੱਥੇ ਆਪਣਾ ਜਿਹੜਾ ਵੀ ਤੁਹਾਡਾ ਵਿਸ਼ਾ ਹੋਵੇ, ਤੁਸੀਂ ਉਹਨੂੰ ਸਰਚ ਕਰਕੇ ਲੱਭ ਸਕਦੇ ਹੋ ਤੇ ਹੋ ਸਕਿਆ ਤੇ ਤੁਹਾਡੀ ਸੋਚ ਦੇ ਪੂਰਾ ਉਤਰੇਗੀ ਵੀਡੀਓ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।